ਜਿਹੜੇ ਇੱਕ ਸੌ ਇੱਕੀ ਮਰਜੀਵੜੇ ਬੈਠੇ ਨੇ, ਉਹਨਾਂ ਵੱਲੋਂ ਕੱਲ ਕਿਹਾ ਗਿਆ ਸੀ ਕਿ ਪਹਿਲਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੁਝ ਖਾਣ ਪੀਣਾ ਸਟਾਰਟ ਕਰਨਾ, ਅਸੀਂ ਫੇਰ ਖਤਮ ਕਰਾਂਗੇ। ਉਹਦੇ ਤੇ ਕੀ ਸਹਿਮਤੀ ਬਣੀ ਹੈ ਜੀ ਹੁਣ?
ਸਟੇਜ ਕੋਲੇ ਲੈ ਕੇ ਜਾਵਾਂਗੇ ਇਹਨਾਂ ਨੂੰ, ਉੱਥੇ ਹਾਰ ਹੂਰ ਪਾ ਕੇ ਜੂਸ ਪਿਆ ਕੇ ਇਹਨਾਂ ਦਾ ਜਿਹੜਾ ਵਰਵਤ ਖਿਲਾਵਾਂਗੇ।
ਇਹ ਬੈਠੇ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਹਾਲਾਤ ਨੂੰ ਦੇਖਦੇ ਹੋਏ, ਤੋਂ ਇਹਨਾਂ ਨੇ ਕਿਹਾ ਵੀ ਅਸੀਂ ਇਕੱਲਾ ਜਗਜੀਤ ਸਿੰਘ ਡੱਲੇਵਾਲ ਹੀ ਕਿਉਂ, ਅਸੀਂ ਵੀ ਜਗਜੀਤ ਸਿੰਘ ਡੱਲੇਵਾਲ ਬਣਾਂਗੇ। ਦੇਸ਼ ਨੂੰ ਆਜ਼ਾਦ ਹੋਏ ਨੂੰ ਪਝੱਤਰ ਛਿਹੱਤਰ ਸਾਲ ਹੋ ਗਏ, ਇਸ ਤੋਂ ਪਹਿਲਾਂ ਗੁਲਾਮੀ ਦੇ ਸਮੇਂ ਦੇ ਵਿੱਚ ਵੀ ਕੋਈ ਐਸਾ ਨਹੀਂ ਹੋਇਆ ਕਿ ਵੀ ਇੰਨੀ ਵੱਡੀ ਸੰਖਿਆ ਦੇ ਵਿੱਚ ਜਿਹੜਾ ਅਨਾਜ ਪੈਦਾ ਕਰਨ ਵਾਲੇ, ਜਿਹੜਾ ਦੁਨੀਆ ਦਾ ਢਿੱਡ ਭਰਦੇ ਆਪ ਭੁੱਖੇ ਸੋਏ ਹੋਣ, ਜਿਨ੍ਹਾਂ ਨੇ ਅਨਾਜ ਤਿਆਗਿਆ ਹੋਵੇ, ਇਹ ਪਹਿਲੇ ਯੋਧੇ ਨੇ, ਇਹਨਾਂ ਨੇ ਇਤਿਹਾਸ ਰਚਿਆ। ਅਸੀਂ ਅਪੀਲ ਕੀਤੀ, ਉਹਨਾਂ ਨੇ ਮੈਡੀਕਲ ਐਡ ਲੈ ਲਈ, ਉਹਨਾਂ ਨੇ ਮਰਨ ਵਰਤ ਨਹੀਂ ਛੱਡਿਆ, ਅਨਾਜ ਉਹਨਾਂ ਨੇ ਤਿਆਗਿਆ ਹੋਇਆ। ਤੇ ਸਾਨੂੰ ਇੱਕ ਚਿੱਠੀ ਮਿਲੀ ਹੈ, ਇਹ ਕੋਈ ਜਿੱਤ ਨਹੀਂ, ਇੱਕ ਰਸਤਾ ਖੁੱਲਿਆ।
ਡਾਕਟਰ ਸਵੈਮਾਨ ਨੇ ਜੀ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਉਹ ਕਹਿੰਦੇ ਨੇ ਕਿ ਚੌਦਾਂ ਦਿਨ ਬਹੁਤ ਨੇ ਮੈਡੀਕਲ, ਚੌਦਾਂ ਤਰੀਕ ਤੱਕ ਬਹੁਤ ਸਮਾਂ ਹੈ, ਮੈਡੀਕਲ ਤੇ ਇੱਕ ਇਨਸਾਨ ਨੂੰ ਜਿਉਂਦਾ ਰੱਖਣਾ ਬਹੁਤ ਔਖਾ ਹੈ।
ਜਿਹੜੀ ਟੌਪ ਦਸ ਡਾਕਟਰ ਨੇ ਜਿਹੜੇ ਸਾਡੇ ਨਾਰਥ ਇੰਡੀਆ ਦੇ, ਉਹ ਉਹਨਾਂ ਦਾ ਟ੍ਰੀਟਮੈਂਟ ਵਾਸਤੇ ਆਏ ਨੇ, ਬੋਰਡ ਬਣਿਆ ਹੋਇਆ। ਤੇ ਮੇਰਾ ਖਿਆਲ ਹੈ ਵੀ ਡਾਕਟਰ ਸਵੈਮਾਨ ਜੀ ਦੀ ਗੱਲ ਉਹਨਾਂ ਨੇ ਸੋਚ ਕੇ ਕਹੀ ਹੋਊਗੀ, ਲੇਕਿਨ ਐਸੀ ਗੱਲ ਨਹੀਂ ਹੈ ਵੀ ਜਿਹੜਾ ਡਾਕਟਰੀ ਲਾਈਨ ਹੈ ਸਭ ਦੀ ਆਪਣੀ ਆਪਣੀ ਸਮਝ ਹੈ।
ਇੱਕ ਸੌ ਇੱਕੀ ਮਰਜੀਵੜੇ ਨੇ ਜਿਹੜੇ ਉਹ ਸਟੇਜ ਵੱਲ ਵਧ ਰਹੇ ਨੇ। ਸਾਡੇ ਨਾਲ ਸਰਦਾਰ ਕਾਕਾ ਸਿੰਘ ਕੋਟੜਾ ਜੀ ਨੇ। ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਚਲੋ ਜੀ ਚਲੋ।
ਹਾਂਜੀ ਪ੍ਰਧਾਨ ਜੀ, ਪ੍ਰਸ਼ਾਦਾ ਛਕਣਾ ਜੀ? ਛਕ ਲਓ ਜੀ, ਛਕਣਾ ਜੀ।
ਹੋਰ
ਤੇ ਕਿਸ ਤਰ੍ਹਾਂ ਦੇਖਦੇ ਹੋ ਪ੍ਰਧਾਨ ਜੀ, ਕੱਲ ਪ੍ਰਸ਼ਾਸਨ ਵੱਲੋਂ ਆ ਕੇ ਮੀਟਿੰਗ ਕੀਤੀ ਗਈ ਆ ਤੇ ਹੁਣ ਇੱਕ ਸੌ ਇੱਕੀ ਮਰਜੀਵੜੇ ਨੇ ਜਿਹੜੇ ਸਟੇਜ ਵੱਲ ਵਧ ਰਹੇ ਨੇ, ਅਗਲਾ ਪ੍ਰੋਗਰਾਮ ਕੀ ਹੈ ਜੀ?
ਇਹ ਅਗਲੇ ਪ੍ਰੋਗਰਾਮ ਸਾਡੇ ਦਿੱਤੇ ਹੋਏ ਨੇ ਜਿਹੜੇ ਇੱਕੀ ਵਾਲਾ ਵੀ ਦਿੱਤਾ ਹੋਇਆ ਸਾਡੇ ਫੋਰਮ ਨੇ, ਦੂਜਾ ਜਿਹੜਾ ਇਹ ਸੀਗਾ ਇੱਕ ਸੌ ਇੱਕੀ ਵਾਲਾ, ਇਹੀ ਇਹ ਤੇ ਅਸੀਂ ਹੁਣ ਪੰਡਾਲ ਦੇ ਵਿੱਚ ਜਾਵਾਂਗੇ।
ਜੀ, ਹੂੰ ਹੂੰ ਜੀ।
ਡੱਲੇਵਾਲ ਸਾਹਿਬ ਦੀ ਅਪੀਲ ਸੀਗੀ ਵੀ ਇਹਨਾਂ ਨੂੰ ਉਠਾਇਆ ਜਾਵੇ ਪਰ ਇਹਨਾਂ ਦੀ ਅਪੀਲ ਹੈ ਕਿ ਡੱਲੇਵਾਲ ਸਾਹਿਬ ਨੂੰ ਅਸੀਂ ਅਪੀਲ ਕਰਾਂਗੇ।
ਜੀ,
ਤਾਂ ਮੈਨੂੰ ਇਹ ਲੱਗਦਾ ਵੀ ਅਸੀਂ ਉੱਥੇ ਬਹਾ ਕੇ ਮੈਸੇਜ ਦੇਵਾਂਗੇ ਡੱਲੇਵਾਲ ਸਾਹਿਬ ਨੂੰ, ਜਿਹੜੇ ਉਹ ਸਾਡੇ ਯੋਧੇ ਸੀਗੇ ਇੱਥੇ ਪੰਡਾਲ 'ਚ ਆ ਗਏ ਆ। ਤਾਂ ਇਹਦੇ ਵਿੱਚੋਂ ਜਿਹੜੇ ਅਗਲੇ ਪ੍ਰੋਗਰਾਮ ਹੈ ਸਾਡੇ ਜਿਹੜੇ, ਉਹ ਤੇ ਵਿਚਾਰ ਕਰਕੇ ਅਸੀਂ ਚਾਰ ਵਜੇ ਪੀਸੀ ਕਰਕੇ ਸਾਰਾ ਕਲੀਅਰ ਕਰਾਂਗੇ, ਕਿਉਂਕਿ ਤੇਰਾਂ ਫਰਵਰੀ ਨੂੰ ਪੂਰਾ ਸਾਲ ਹੋ ਜਾ ਰਿਹਾ ਇਸ ਮੋਰਚੇ ਨੂੰ। ਤਾਂ ਉਸ ਤੇ ਸੋਚਾਂਗੇ ਵੀ ਜਿਹੜੇ ਤਿੰਨ ਮੋਰਚੇ ਚੱਲਦੇ ਆ, ਸ਼ੰਭੂ, ਖਨੌਰੀ, ਰਤਨਪੁਰਾ, ਬਈ ਸਾਡੀ ਰਾਏ ਆ ਹਜੇ ਵੀ ਤਿੰਨਾਂ ਤੇ ਪ੍ਰੋਗਰਾਮ ਕੀਤੇ ਜਾਣ ਸਾਲ ਤੋਂ।
ਹੂੰ ਜੀ।
ਤਾਂ ਉਹ ਜਿਹੜਾ ਵੱਡੇ ਇਕੱਠ ਕਰਕੇ ਤਾਂ ਅਗਲਾ ਜਿਹੜਾ ਫਿਰ ਚੌਦਾਂ ਨੂੰ ਮੀਟਿੰਗ ਹੈ ਸਰਕਾਰ ਨਾਲ, ਉਹ ਵੀ ਉਹਦੇ ਨੂੰ ਪੂਰੀ ਤਿਆਰੀ, ਸਾਰੇ ਘਰ ਘਰ ਜਿਹੜਾ ਮੈਸੇਜ ਆਵੇ। ਤਾਂ ਇਹ ਸਾਰਾ ਵਿਚਾਰ ਕਰਕੇ ਅਸੀਂ ਜਿਹੜਾ ਪ੍ਰੋਗਰਾਮ ਅਗਲੇ ਇੱਕ ਆਪਣੇ ਸ਼ੁਭ ਕਰਨ ਦਾ ਇੱਕੀ ਫਰਵਰੀ ਨੂੰ ਇੱਥੇ ਸ਼ਹੀਦ ਹੋਏ ਸੀਗੇ ਉਹਦੇ ਸੰਬੰਧ ਚ ਜਿਹੜੀ ਅਸੀਂ ਵਰਸ਼ੀ ਆ ਉਹਦੇ ਪਿੰਡ ਕਰਨੀ ਹੈ ਕਿ ਇੱਥੇ ਮੋਰਚੇ 'ਚ ਕਰਨੀ ਹੈ, ਇਹ ਤੇ ਵੀ ਵਿਚਾਰ ਚੱਲ ਰਿਹਾ।
ਜੀ,
ਇਹ ਸਾਰੇ ਵਿਚਾਰ ਕਰਕੇ ਅਸੀਂ ਦੋ ਵਜੇ ਮੀਟਿੰਗ ਕਰਕੇ ਚਾਰ ਵਜੇ ਪੀਸੀ ਦੇ ਵਿੱਚ ਇਹ ਸਾਰੇ ਕਲੀਅਰ।
ਤੇ ਜਿਹੜੇ ਇੱਕ ਸੌ ਇੱਕੀ ਮਰਜੀਬੜੇ ਬੈਠੇ ਨੇ, ਉਹਨਾਂ ਵੱਲੋਂ ਕੱਲ ਕਿਹਾ ਗਿਆ ਸੀ ਕਿ ਪਹਿਲਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੁਝ ਖਾਣ ਪੀਣਾ ਸਟਾਰਟ ਕਰਨਾ ਸੀ, ਫੇਰ ਖਤਮ ਕਰਾਂਗੇ। ਉਹਦੇ ਤੇ ਕੀ ਸਹਿਮਤੀ ਬਣੀ ਹੈ ਜੀ? ਹੁਣ ਕਿੱਦਾਂ ਦੀ ਤਿਆਰੀ ਹੋਈ ਹੈ ਇਹ?
ਨਹੀਂ, ਹਜੇ ਉੱਥੇ ਬਿਠਾਵਾਂਗੇ ਇਹਨਾਂ ਨੂੰ, ਬੈਠ ਕੇ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਾਂਗੇ।
ਹੂੰ
ਉਹਦਾ ਜੋ ਇਹਨਾਂ ਨੂੰ ਮੈਨੂੰ ਲੱਗਦਾ ਉਹਨਾਂ ਦੀ ਇਹੀ ਅਪੀਲ ਹੋਊਗੀ ਕਿ ਇਹਨਾਂ ਨੂੰ ਉਠਾਇਆ ਜਾਵੇ। ਮੈਨੂੰ ਤੜਕੇ ਸੁਬਾਹ ਹੀ ਬੁਲਾਇਆ ਸਦੇਹਾ ਬਈ ਕੋਈ ਬੰਦੇ ਦਾ ਨੁਕਸਾਨ ਨਾ ਹੋ ਜੇ, ਤੁਸੀਂ ਉਹਨਾਂ ਨੂੰ ਉਠਾਓ, ਮੇਰੀ ਅਪੀਲ ਉਹਨਾਂ ਕੋਲੇ ਲੈ ਕੇ ਚੱਲੋ।
ਜੀ
ਤਾਂ ਮੈਨੂੰ ਲੱਗਦਾ ਵੀ ਇਹ ਅਪੀਲ ਇਹ ਪ੍ਰਵਾਨ ਕਰਨਗੇ ਸਾਰੇ ਤਾਂ ਉਹ ਉੱਥੇ ਰੱਖਾਂਗੇ
ਜੀ, ਜੀ। ਤੇ ਹੁਣ ਅੱਗੇ ਸਟੇਜ ਤੇ ਜਾ ਕੇ ਬੈਠਣਾ ਜੀ ਸਾਰਿਆਂ ਨੇ?
ਹਾਂ, ਉਹ ਸਟੇਜ ਕੋਲੇ ਲੈ ਕੇ ਜਾਵਾਂਗੇ ਇਹਨਾਂ ਨੂੰ, ਉੱਥੇ ਹਾਰ ਹੂਰ ਪਾ ਕੇ ਜੂਸ ਪਿਆ ਕੇ ਇਹਨਾਂ ਦਾ ਜਿਹੜਾ ਵਰਬਤ ਖਿਲਾਵਾਂਗੇ।
ਜੀ ਜੀ, ਧੰਨਵਾਦ ਜੀ। ਸੋ ਇਹ ਇੱਕ ਸੌ ਇੱਕੀ ਕਿਸਾਨ ਨੇ ਜਿਹੜੇ ਮਰਨ ਵਰਤ ਤੇ ਬੈਠੇ ਸੀਗੇ, ਉਹ ਸਟੇਜ ਵੱਲ ਵਧ ਰਹੇ ਨੇ। ਸੋ ਸਟੇਜ ਤੇ ਜਾ ਕੇ ਕਹਿੰਦੇ ਇਹਨਾਂ ਨੂੰ ਜੂਸ ਪਿਆ ਕੇ ਇਹਨਾਂ ਦਾ ਮਰਨ ਵਰਤ ਜਿਹੜਾ ਖਲਵਾਇਆ ਜਾਊਗਾ। ਸੋ ਸਟੇਜ ਵੱਲ ਵਧ ਰਹੇ ਨੇ ਇੱਕ ਸੌ ਇੱਕੀ ਕਿਸਾਨ ਨੇ ਜਿਹੜੇ ਮਰਨ ਵਰਤ ਤੇ ਬੈਠੇ ਸੀਗੇ। ਹੋਰ ਵੀ ਕਿਸਾਨ ਆਗੂ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਟੇਜ ਵੱਲ ਵਧ ਰਹੇ ਨੇ ਜੀ ਜਿਹੜੇ ਇੱਕ ਸੌ ਇੱਕੀ ਮਰਜੀਵੜੇ ਮਰਨ ਵਰਤ ਤੇ ਬੈਠੇ ਸੀਗੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ, ਤੇ ਉਹਨਾਂ ਨੂੰ ਸਟੇਜ ਵੱਲ ਲੈ ਕੇ ਜਾ ਰਹੇ ਹੋ, ਕੀ ਪ੍ਰੋਗਰਾਮ ਹੈ ਜੀ ਅੱਗੇ ਦਾ?
ਦੇਖੋ, ਇਹ ਉਸ ਧਰਤੀ ਤੇ ਬੈਠੇ ਆ ਜਿੱਥੇ ਬੱਲੋ ਪਿੰਡ ਦਾ ਸਾਡਾ ਨੌਜਵਾਨ ਯੁਵਾ ਸ਼ੁਭਕਰਨ ਇੱਕੀ ਫਰਵਰੀ ਨੂੰ ਹਰਿਆਣਾ ਸਰਕਾਰ ਨੇ ਗੋਲੀ ਨਾਲ ਉਹਨੂੰ ਸ਼ਹੀਦ ਕੀਤਾ ਸੀ। ਉਹ ਇਤਿਹਾਸਿਕ ਜਗ੍ਹਾ ਤੇ ਬੈਠੇ ਹੋਏ ਸੀ।
ਜੀ
ਅੱਜ ਪੰਜ ਦਿਨ ਇੱਕ ਸੌ ਗਿਆਰਾਂ ਯੋਧੇ ਬੈਠੇ ਰਹੇ, ਉਸ ਤੋਂ ਬਾਅਦ ਦਸ ਸਾਥੀ ਹੋਰ ਬੈਠ ਗਏ।
ਹੂੰ
ਇਹ ਬੈਠੇ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਹਾਲਾਤ ਨੂੰ ਦੇਖਦੇ ਹੋਏ, ਉਹਨਾਂ ਦੇ ਜਿਹੜਾ ਸਰੀਰਕ ਜਦੋਂ ਡਾਊਨ ਹੋ ਗਿਆ, ਜ਼ਿਆਦਾ ਸਰੀਰ ਡਾਊਨ ਹੋ ਗਿਆ, ਉਦੋਂ ਇਹਨਾਂ ਨੇ ਕਿਹਾ ਵੀ ਅਸੀਂ ਇਕੱਲਾ ਜਗਜੀਤ ਸਿੰਘ ਡੱਲੇਵਾਲ ਹੀ ਕਿਉਂ, ਅਸੀਂ ਵੀ ਜਗਜੀਤ ਸਿੰਘ ਡੱਲੇਵਾਲ ਬਣਾਂਗੇ।
ਜੀ। ਜੀ।
ਤੇ ਇਹਨਾਂ ਨੇ ਇੱਕ ਇਤਿਹਾਸ ਰਚਿਆ। ਮੇਰਾ ਖਿਆਲ ਹੈ ਵੀ ਦੇਸ਼ ਨੂੰ ਆਜ਼ਾਦ ਹੋਏ ਨੂੰ ਪਝੱਤਰ ਛਿਹੱਤਰ ਸਾਲ ਹੋ ਗਏ, ਇਸ ਤੋਂ ਪਹਿਲਾਂ ਗੁਲਾਮੀ ਦੇ ਸਮੇਂ ਦੇ ਵਿੱਚ ਵੀ ਕੋਈ ਐਸਾ ਨਹੀਂ ਹੋਇਆ ਕਿ ਵੀ ਇੰਨੀ ਵੱਡੀ ਸੰਖਿਆ ਦੇ ਵਿੱਚ ਜਿਹੜੇ ਅਨਾਜ ਪੈਦਾ ਕਰਨ ਵਾਲੇ, ਜਿਹੜਾ ਦੁਨੀਆ ਦਾ ਢਿੱਡ ਭਰਦੇ ਆਪ ਭੁੱਖੇ ਸੋਏ ਹੋਣ, ਜਿਨ੍ਹਾਂ ਨੇ ਅਨਾਜ ਤਿਆਗਿਆ ਹੋਵੇ, ਇਹ ਪਹਿਲੇ ਯੋਧੇ ਨੇ, ਇਹਨਾਂ ਨੇ ਇਤਿਹਾਸ ਰਚਿਆ। ਤੇ ਅੱਜ ਜਦੋਂ ਕੱਲ੍ਹ ਕੇਂਦਰ ਸਰਕਾਰ ਵੱਲੋਂ ਚਿੱਠੀ ਆਈ ਹੈ ਚੌਦਾਂ ਫਰਵਰੀ ਦੀ ਮੰਗ, ਮਤਲਬ ਗੱਲਬਾਤ ਦੀ, ਚੰਡੀਗੜ੍ਹ ਗੱਲਬਾਤ ਹੋਣੀ ਹੈ, ਉਹ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨਹੀਂ ਮੰਨ ਰਹੇ ਸੀ।
ਜੀ ਜੀ
ਫਿਰ ਅਸੀਂ ਕਿਹਾ ਵੀ ਤੁਸੀਂ ਸਾਡੇ ਜਰਨੈਲ ਹੋ, ਤੁਹਾਡੀਆਂ ਅਸੀਂ ਸਾਰੇ ਮੰਨਦੇ ਹਾਂ।
ਜੀ
ਫਿਰ ਅਸੀਂ ਸੰਗਤ ਨੇ ਅਪੀਲ ਕੀਤੀ, ਲੋਕਾਂ ਦੀ ਚਾਹੇ ਕੋਈ ਵੀ ਹੈ, ਸਭ ਦੀ ਭਾਵਨਾ ਵੀ ਇਹ ਸੀ, ਚਾਹੇ ਕੋਈ ਬੁੱਧੀਜੀਵੀ ਹੈ, ਚਾਹੇ ਸਮਾਜ ਸੇਵੀ ਹੈ, ਚਾਹੇ ਕੋਈ ਧਾਰਮਿਕ ਸੰਸਥਾਨ ਹੈ, ਸਭ ਦੀ ਇਹ ਸੀ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਇਆ ਜਾਵੇ।
ਜੀ।
ਤੇ ਉਸ ਤੋਂ ਬਾਅਦ ਅਸੀਂ ਅਪੀਲ ਕੀਤੀ, ਉਹਨਾਂ ਨੇ ਮੈਡੀਕਲ ਐਡ ਲੈ ਲਈ, ਉਹਨਾਂ ਨੇ ਮਰਨ ਵਰਤ ਨਹੀਂ ਛੱਡਿਆ, ਅਨਾਜ ਉਹਨਾਂ ਨੇ ਤਿਆਗਿਆ ਹੋਇਆ ਤੇ ਉਹਨਾਂ ਨੇ ਫਿਰ ਉਹ ਮੈਡੀਕਲ ਸੁਵਿਧਾ ਲਈ ਆ।
ਜੀ ਹੂੰ ਜੀ।
ਤੇ ਉਸ ਕਰਕੇ ਇਹਨਾਂ ਨੂੰ ਫਿਰ ਉਹਨਾਂ ਨੇ ਕੱਲ ਵੀ ਕਿਹਾ ਸੀ ਸਾਨੂੰ ਵੀ ਪਹਿਲੋਂ ਜਿਹੜੇ ਇੱਕ ਸੌ ਇੱਕੀ ਬੈਠੇ ਆ ਉਹਨਾਂ ਨੂੰ ਤੁਸੀਂ ਲੈ ਕੇ ਆਓ ਤੇ ਉਹਨਾਂ ਤੋਂ ਬਾਅਦ ਹੀ ਅਸੀਂ ਜਿਹੜਾ ਹੈ ਇਹ ਆਪਣਾ ਫੈਸਲਾ ਦੂਸਰਾ ਲਵਾਂਗੇ। ਤੇ ਇਹ ਸਾਥੀਆਂ ਨੂੰ ਹੁਣ ਸਟੇਜ ਤੇ ਲਿਜਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਪ੍ਰਵਾਨਗੀ ਲੈ ਕੇ ਇਹਨਾਂ ਦਾ ਮਰਨ ਵਰਤ ਖੁਲਾਇਆ ਜਾਊਗਾ। ਤੇ ਇਹ ਜਿਹੜਾ ਇਹਨਾਂ ਨੇ ਇਤਿਹਾਸ ਰੱਖਿਆ, ਰਹਿੰਦੀ ਦੁਨੀਆ ਤੱਕ ਜਦੋਂ ਤੱਕ ਕਿਸਾਨੀ ਜਿੰਦਾ ਰਹੂਗੀ, ਇਹਨਾਂ ਦਾ ਇਤਿਹਾਸ 'ਚ ਨਾਮ ਲਿਖਿਆ ਜਾਊਗਾ ਵੀ ਐਮਐਸਪੀ ਖਰੀਦ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ, ਸਵਾਮੀਨਾਥਨ ਆਯੋਗ ਸੀ ਟੂ ਪਲੱਸ ਪੰਜਾਹ ਦੇ ਤਹਿਤ ਭਾਵਾਂ ਦੀ ਮੰਗ ਨੂੰ ਲੈ ਕੇ, ਕਰਜ਼ਾ ਮਾਫੀ ਦੀ ਮੰਗ ਨੂੰ, ਮਨਰੇਗਾ ਦੀ ਜਿਹੜੀਆਂ ਬਾਰਾਂ ਮੰਗਾਂ ਨੇ, ਇੱਕ ਸ਼ੁਭਕਰਨ ਦੇ ਇਨਸਾਫ ਦੀ ਤੇਰ੍ਹਵੀਂ ਮੰਗ ਹੈ, ਉਹਨਾਂ ਤੇਰਾਂ ਮੰਗਾਂ ਵਾਸਤੇ ਇਹਨਾਂ ਇੱਕ ਸੌ ਇੱਕੀ ਯੋਧਿਆਂ ਨੇ ਬਾਈਵਾਂ ਇੱਕ, ਇੱਕ ਡੱਲੇਵਾਲ ਜੀ ਜਿਹੜਾ ਅੱਜ ਵੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਚਾਹੇ ਡਰਿਪ ਦੇ ਦਿੱਤੀ, ਕੁਛ ਵੀ ਦੇ ਦਿੱਤਾ, ਲੇਕਿਨ ਅੱਜ ਵੀ ਜਿਹੜਾ ਹੈ ਉਹ ਆਪਾਂ ਹਾਲਾਤ ਦੇਖ ਸਕਦੇ ਹਾਂ ਕਿਵੇਂ ਦੀ ਹੈ। ਤੇ ਸਾਨੂੰ ਇੱਕ ਚਿੱਠੀ ਮਿਲੀ ਹੈ, ਇਹ ਕੋਈ ਜਿੱਤ ਨਹੀਂ, ਇੱਕ ਰਸਤਾ ਖੁੱਲ੍ਹਿਆ।
ਹੂੰ
ਲੇਕਿਨ ਸਾਡੀ ਭਾਵਨਾ ਸੀ, ਸਭ ਦੀ ਭਾਵਨਾ ਸੀ ਵੀ ਜਗਜੀਤ ਸਿੰਘ ਡੱਲੇਵਾਲ ਇੱਕ ਐਵੇਂ ਦੀ ਸ਼ਖਸੀਅਤ ਹੈ ਜਿਹੜਾ ਜਿੰਨੀ ਦੂਰ ਅੰਦੇਸ਼ੀ, ਜਿੰਨਾ ਉਹਦੇ ਕੋਲੇ ਗਿਆਨ ਹੈ, ਅਗਰ ਉਹ ਮੀਟਿੰਗ ਦੇ ਵਿੱਚ ਬੈਠਦਾ ਤੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਬਹੁਤ ਕੁਝ ਮਿਲ ਸਕਦਾ। ਤੇ ਉਸ ਕਰਕੇ ਇਸ ਜਿਹੜਾ ਉਪਰਾਲੇ ਦੇ ਵਿੱਚ ਉਹਨਾਂ ਨੂੰ ਅਸੀਂ ਮਨਾਇਆ ਮੈਡੀਕਲ ਐਡ ਤੇ, ਤੇ ਵਾਹਿਗੁਰੂ ਅੱਗੇ ਅਰਦਾਸ ਹੀ ਕਰਦੇ ਵੀ ਸਾਡੀ ਸਰਕਾਰ ਨੂੰ ਸਮੱਤ ਬਖਸ਼ੇ ਵੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੇ ਤੇ ਜਿਹੜੀ ਆਉਣ ਵਾਲੀ ਚੌਦਾਂ ਫਰਵਰੀ ਦੀ ਸਾਡੀ ਮੀਟਿੰਗ ਹੈ ਉਹ ਇੱਕ ਸਾਡੇ ਵਾਸਤੇ ਕੋਈ ਨਵੀਂ ਜਿਹੜੀ ਸਾਡੀਆਂ ਮੰਗਾਂ ਹੈ ਉਹਨਾਂ ਨੂੰ ਮੰਨਣ ਵਾਲੀ ਹੋਵੇ, ਇਹੀ ਆਸ ਕਰਦੇ ਹਾਂ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਉਸੇ ਤਰ੍ਹਾਂ ਜਾਰੀ ਰਹੂਗਾ ਜੀ, ਮੈਡੀਕਲ ਲੈਣਗੇ?
ਬਿਲਕੁਲ ਮਰਨ ਵਰਤ ਜਾਰੀ ਰਹੂਗਾ, ਮੈਡੀਕਲ ਐਡ ਲੈਣਗੇ। ਉਹਨਾਂ ਨੇ ਤੇ ਬਹੁਤ ਮੁਸ਼ਕਲ ਨਾਲ ਮਨਾਇਆ, ਉਹ ਬਹੁਤ ਸਿਦਕ ਵਾਲੇ, ਸਿਰੜ ਵਾਲੇ, ਹੌਸਲੇ ਵਾਲੇ, ਜਜ਼ਬੇ ਵਾਲੇ ਨੇ। ਉਹਨਾਂ ਦੇ ਜਜ਼ਬੇ ਨੂੰ ਸਲੂਟ ਹੈ, ਉਹਨਾਂ ਦਾ ਸਿਰ ਝੁਕਦਾ ਇਹਨਾਂ ਯੋਧਿਆਂ ਅੱਗੇ ਵੀ ਤੇ ਸਾਡੇ ਜਰਨੈਲ ਅੱਗੇ ਵੀ। ਲੇਕਿਨ ਉਹਨਾਂ ਨੇ ਜਦੋਂ ਸੰਗਤ ਰੂਪੀ ਜਦੋਂ ਕਿਸਾਨ ਜਿਹੜੇ ਉਹਨਾਂ ਦੇ, ਜਿਵੇਂ ਸਾਡਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਹੈ, ਜਿਹਦੇ ਵਿੱਚ ਡੇਢ ਸੌ ਦੇ ਕਰੀਬ ਦੇਸ਼ ਭਰ ਦੀਆਂ ਜਥੇਬੰਦੀਆਂ, ਉਸ ਦੇ ਨਾਲ ਜਿਹੜੀ ਦੂਸਰੀ ਫੋਰਮ ਹੈ, ਤੇ ਸਾਰੇ ਸਾਥੀਆਂ ਨੇ ਜਦੋਂ ਕਿਹਾ ਤੇ ਉਹਨਾਂ ਨੂੰ ਉਹ ਸਾਡੀ ਬੇਨਤੀ ਪ੍ਰਵਾਨ ਕਰਕੇ ਉਹਨਾਂ ਨੇ ਜਿਹੜਾ ਮੈਡੀਕਲ ਐਡ ਲਈ ਹੈ, ਨਾ ਕਿ ਮਰਨ ਵਰਤ ਤੋੜਿਆ, ਮਰਨ ਵਰਤ ਉਹਨਾਂ ਦਾ ਜਾਰੀ ਹੈ।
ਡਾਕਟਰ ਸਵੈਮਾਨ ਨੇ ਜੀ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਉਹ ਕਹਿੰਦੇ ਨੇ ਕਿ ਚੌਦਾਂ ਦਿਨ ਬਹੁਤ ਨੇ ਮੈਡੀਕਲ, ਚੌਦਾਂ ਤਰੀਕ ਤੱਕ ਬਹੁਤ ਸਮਾਂ ਹੈ, ਮੈਡੀਕਲ ਤੇ ਇੱਕ ਇਨਸਾਨ ਨੂੰ ਜਿਉਂਦਾ ਰੱਖਣਾ ਬਹੁਤ ਔਖਾ ਹੈ, ਮੈਡੀਕਲ ਨਾਲ ਉਹਨਾਂ ਦੀ ਜਾਨ ਨਹੀਂ ਬਚਾ ਸਕਦੇ।
ਦੇਖੋ, ਡਾਕਟਰ ਸਵੈਮਾਨ ਵੀ ਡਾਕਟਰ ਹੈ ਤੇ ਜਿਹੜੇ ਜਿਹੜੇ ਉੱਥੇ ਨੇ ਜਿਨ੍ਹਾਂ ਨੇ ਮੈਡੀਸਨ ਦੇ ਰਹੇ ਆ ਉਹ head of department H O D ਹੈ, ਚਾਹੇ ਕੋਈ ਰਜਿੰਦਰਾ ਮੈਡੀਕਲ ਕਾਲਜ ਤੋਂ ਹੈ, ਚਾਹੇ ਪੀਜੀਆਈ ਚੰਡੀਗੜ੍ਹ ਤੋਂ ਹੈ। ਜਿਹੜੀ ਟੌਪ ਦਸ ਡਾਕਟਰ ਨੇ ਜਿਹੜੇ ਸਾਡੇ ਨਾਰਥ ਇੰਡੀਆ ਦੇ, ਉਹ ਉਹਨਾਂ ਦਾ ਟ੍ਰੀਟਮੈਂਟ ਵਾਸਤੇ ਆਏ ਨੇ, ਬੋਰਡ ਬਣਿਆ ਹੋਇਆ। ਤੇ ਮੇਰਾ ਖਿਆਲ ਹੈ ਵੀ ਡਾਕਟਰ ਸਵੈਮਾਨ ਜੀ ਦੀ ਗੱਲ ਉਹਨਾਂ ਨੇ ਸੋਚ ਕੇ ਕਹੀ ਹੋਊਗੀ, ਲੇਕਿਨ ਐਸੀ ਗੱਲ ਨਹੀਂ ਹੈ ਵੀ ਜਿਹੜਾ ਡਾਕਟਰੀ ਲਾਈਨ ਹੈ ਸਭ ਦੀ ਆਪਣੀ ਆਪਣੀ ਸਮਝ ਹੈ। ਉਹਨਾਂ ਨੇ ਆਪਣੇ ਹਿਸਾਬ ਨਾਲ ਉਹਨਾਂ ਨੇ ਕੀ ਕੀਤਾ ਹੈ।
ਵੀ ਉਹਨਾਂ ਨੇ ਕਿਵੇਂ ਉਹਨਾਂ ਨੂੰ ਰੱਖਣਾ ਹੈ, ਉਹ ਦੇਖਣਾ ਹੈ। ਲੇਕਿਨ ਸਾਡਾ ਜਿਹੜਾ ਸਭ ਦੀ ਭਾਵਨਾ ਸੀ, ਕੱਲ ਸਾਡੀ ਮੋਰਚੇ ਨਾਲ ਮੋਰ ਮੀਟਿੰਗ ਸੰਯੁਕਤ ਮੋਰਚੇ ਨਾਲ, ਉੱਥੇ ਵੀ ਦੋ ਤਿੰਨ ਆਗੂ ਨੇ ਕਿਹਾ ਹੈ ਵੀ ਡੱਲੇਵਾਲ ਨੂੰ ਜਿਹੜਾ ਬਚਾਉਣਾ ਜ਼ਰੂਰੀ ਹੈ, ਤੁਸੀਂ ਅਪੀਲ ਕਰੋ, ਸਾਡੇ ਵੱਲੋਂ ਵੀ ਅਪੀਲ ਕਰਿਓ। ਤੇ ਇਹਨਾਂ ਅਪੀਲਾਂ ਕਰਕੇ ਉਹਨਾਂ ਮੈਡੀਕਲ ਲਈ ਹੈ। ਤੇ ਰਹੀ ਗੱਲ ਵੀ ਮੈਡੀਕਲ ਤੇ ਜਿੰਦਾ ਰਹਿ ਸਕਦੇ ਕਿ ਨਹੀਂ ਸਕਦੇ, ਇਹ ਡਾਕਟਰੀ ਲਾਈਨ ਹੈ, ਇਹ ਡਾਕਟਰ ਜ਼ਿਆਦਾ ਦੱਸ ਸਕਦੇ ਆ। ਲੇਕਿਨ ਸਾਡੀ ਜਿਹੜੀ ਗੱਲ ਹੋਈ ਹੈ, ਕੋਈ ਦਿੱਕਤ ਨਹੀਂ, ਉਹ ਕਹਿੰਦੇ ਵੀ ਠੀਕ ਹੋਣਗੇ।
ਜੀ ਜੀ ਸੋ ਇਹ ਕਿਸਾਨ ਨੇ ਜਿਹੜੇ ਇੱਕ ਸੌ ਇੱਕੀ ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਸਟੇਜ ਵੱਲ ਵਧ ਰਹੇ ਨੇ।
ਥੋੜਾ ਸਲੋ ਹੋ ਜਾਓ, ਫਿਰ ਤੇਜ਼ ਹੋ ਗਏ।
ਇੱਕ ਸੌ ਇੱਕੀ ਕਿਸਾਨ ਨੇ ਜਿਹੜੇ ਉਹ ਸਟੇਜ ਵੱਲ ਵਧ ਰਹੇ ਨੇ। ਉੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਆਗਿਆ ਲੈ ਕੇ ਇਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਖੁਲਵਾਇਆ ਜਾਊਗਾ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਸੈਂਟਰ ਦੇ ਅਧਿਕਾਰੀ ਨੇ ਉਹ ਕੱਲ ਪਹੁੰਚੇ ਨੇ, ਉਹਨਾਂ ਨੇ ਮੀਟਿੰਗ ਕੀਤੀ ਹੈ, ਇੱਕ ਪ੍ਰਪੋਜ਼ਲ ਲੈ ਕੇ ਆਏ ਨੇ। ਪ੍ਰਪੋਜ਼ਲ ਦੇ ਵਿੱਚ ਚੌਦਾਂ ਫਰਵਰੀ ਦੀ ਮੀਟਿੰਗ ਹੈ ਜਿਹੜੀ ਉਹ ਕਿਸਾਨਾਂ ਨਾਲ ਫਿਕਸ ਹੋ ਚੁੱਕੀ ਆ। ਸੋ ਉਹਨਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹੂਲਤਾਂ ਲੈਣ ਲਈ ਮਨਾਇਆ ਮਨਾਇਆ ਏ ਤੇ ਇਹਨਾਂ ਕਿਸਾਨਾਂ ਨੂੰ ਮਰਨ ਵਰਤ ਖਤਮ ਕਰਨ ਲਈ ਅਪੀਲ ਹੈ ਜਿਹੜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕੀਤੀ ਆ। ਸੋ ਅੱਗੇ ਜਾ ਕੇ ਜੂਸ ਪਿਲਾ ਕੇ ਇਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਖਲਵਾਇਆ ਜਾਊਗਾ। ਸੋ ਅੱਗੇ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਆਗਿਆ ਲੈ ਕੇ ਇਹ ਮਰਨ ਵਰਤ ਖਲਵਾਇਆ ਜਾਣਾ ਹੈ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।